ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਜਾਂ ਸਵਰਗਵਾਸੀ ਕਹੀਏ, ਇਸ ਵਕਤ ਉਹ ਦੁਨੀਆ ਤੇ ਨਹੀਂ ਰਹੇ, ਤੇ ਉਹਨਾਂ ਦੀ ਇੱਕ ਫੋਟੋ ਵਾਇਰਲ ਕੀਤੀ ਜਾ ਰਹੀ ਹੈ। ਉਹ ਸਰਦਾਰ ਸੀ, ਕੇਸ ਰੱਖੇ ਹੋਏ ਸੀ, ਦਸਤਾਰ ਸਜਾਉਂਦੇ ਸੀ, ਇੱਕ ਪੱਗ ਤੋਂ ਬਿਨਾਂ, ਸਿਰ ਤੇ ਬੋਦੀਆਂ ਦਿਖਾਈਆਂ ਗਈਆਂ, ਜਿਵੇਂ ਪਟੇ ਰੱਖੇ ਹੁੰਦੇ ਆ, ਇਦਾਂ ਦੀ ਇੱਕ ਵੀਡੀਓ ਉਹਨਾਂ ਦੀ ਵਾਇਰਲ ਹੋਈ ਹੈ, ਸੌਰੀ, ਫੋਟੋ ਵਾਇਰਲ ਹੋਈ ਹੈ। ਤੇ ਇਹ ਹੋਣਾ ਨਹੀਂ ਚਾਹੀਦਾ। ਜਿਹੜਾ ਕੋਈ ਇਨਸਾਨ ਬਹੁਤ ਪੜ੍ਹਿਆ ਲਿਖਿਆ ਹੋਵੇ ਤੇ ਪ੍ਰਧਾਨ ਦਾ, ਸੌਰੀ, ਭਾਰਤ ਦਾ ਪ੍ਰਧਾਨ ਮੰਤਰੀ ਰਿਹਾ ਹੋਵੇ, ਤੇ ਸਾਡੇ ਲਈ ਇਹ ਖਬਰ ਸੁਣਨੀ ਹੀ ਮੰਦਭਾਗੀ ਹੈ, ਹੋਣਾ ਨਹੀਂ ਚਾਹੀਦਾ। ਜਿਸ ਵੀ ਬੰਦੇ ਨੇ ਇਹ ਕਰਤੂਤ ਕੀਤੀ ਹੈ, ਉਹਨਾਂ ਦੀ ਬਿਨਾਂ ਪੱਗ ਵਾਲੀ, ਬੋਦੀਆਂ ਵਾਲੀ ਫੋਟੋ ਵਾਇਰਲ ਕੀਤੀ ਹੈ, ਉਸ ਬੰਦੇ ਨੂੰ ਅਰੈਸਟ ਕੀਤਾ ਜਾਵੇ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ, ਭਾਰਤੀ ਕਾਨੂੰਨ ਦੇ ਮੁਤਾਬਕ ਜਿਹੜੀਆਂ ਧਾਰਾਵਾਂ ਲੱਗਦੀਆਂ ਨੇ, ਔਰ ਉਹਨੂੰ ਸਜ਼ਾ ਦਿੱਤੀ ਜਾਵੇ। ਔਰ ਦਸਤਾਰ ਦਾ ਜਦੋਂ ਮਸਲਾ ਆਉਂਦਾ ਹੈ, ਸਿੱਖ ਕੌਮ ਦਾ ਨਾਮ ਦਸਤਾਰ ਦੇ ਨਾਲ ਜੁੜਿਆ ਹੋਇਆ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਰ ਹੁਣ ਜਿਹੜੀ ਮੈਂ ਗੱਲ ਇੱਥੇ ਕਹਿਣੀ ਆ ਨਾ, ਜਿਹੜੇ ਬੰਦੇ ਅੱਜ ਇਹ ਦੁੱਖ ਮਨਾਉਂਦੇ ਨੇ ਕਿ ਡਾਕਟਰ ਮਨਮੋਹਨ ਸਿੰਘ ਦੀ ਬਿਨਾਂ ਪੱਗ ਵਾਲੀ ਫੋਟੋ ਕਿਉਂ ਵਾਇਰਲ ਕੀਤੀ, ਇਹਨਾਂ ਨੂੰ ਥੋੜ੍ਹਾ ਜਿਹਾ ਪਿੱਛੇ ਝਾਤ ਮਰਵਾਉਣੀ ਚਾਹੁੰਦਾ। ਜਦੋਂ ਇੱਕ ਫਰਮਾਨ ਜਾਰੀ ਹੋਇਆ ਸੀ ਜਾਂ ਲੋਕਾਂ ਦੀ ਰਾਏ ਜਾਣਨ ਲਈ ਪੋਸਟਾਂ ਪਾਈਆਂ ਗਈਆਂ ਕਿ ਡਾਕਟਰ ਮਨਮੋਹਨ ਸਿੰਘ ਦੀ ਜਿਹੜੀ ਫੋਟੋ ਹੈ, ਸਾਬਕਾ ਪ੍ਰਧਾਨ ਮੰਤਰੀ, ਉਹ ਅਜਾਇਬ ਘਰ ਦੇ ਵਿੱਚ ਲਾਈ ਜਾਵੇ। ਉਦੋਂ ਬਹੁਤੇ ਚੌਧਰੀਆਂ ਨੇ ਨਾ ਇੱਥੇ ਦੁੱਖ ਪ੍ਰਗਟਾਇਆ ਸੀ ਤੇ ਇਹ ਕਾਂਗਰਸੀ ਨੇ ਜੀ, ਇਹਨਾਂ ਦੀ ਕੌਮ ਨੂੰ ਦੇਣ ਕੀ ਹੈ ਜੀ, ਇਹਨਾਂ ਦੀ ਫੋਟੋ ਕਿਉਂ ਲਾਈਏ ਅਸੀਂ ਅਜਾਇਬ ਘਰ ਦੇ ਵਿੱਚ, ਯਾਨੀ ਕਿ ਸਿੱਖ ਅਜਾਇਬ ਘਰ ਦੇ ਵਿੱਚ ਫੋਟੋ ਕਿਉਂ ਲਾਈਏ? ਇਹ ਉਦੋਂ ਰੋਸ ਜਤਾਇਆ ਸੀ ਕਈਆਂ ਨੇ। ਤੇ ਹੁਣ ਜਦੋਂ ਪੱਗ ਦੀ ਗੱਲ ਆਈ, ਹੁਣ ਕਹਿੰਦੇ ਜੀ ਇਹ ਫੋਟੋ ਕਿਉਂ ਵਾਇਰਲ ਕੀਤੀ ਬਿਨਾਂ ਪੱਗ ਤੋਂ, ਸਾਡੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਸਿੱਖਾਂ ਨਾਲ ਧੱਕਾ ਹੋ ਰਿਹਾ ਹੈ। ਵੀ ਜੇ ਉਹਨਾਂ ਨੂੰ ਇੰਨਾ ਮਾਣ ਸਨਮਾਨ ਦਿੰਦੇ ਆ, ਹਾਲਾਂਕਿ ਮੈਂ ਉਦੋਂ ਵੀ ਵੀਡੀਓ ਪਾਈ ਸੀ ਵੀ ਉਹਨਾਂ ਦੀ ਜਿਹੜੀ ਫੋਟੋ ਹੈ ਸਿੱਖ ਅਜਾਇਬ ਘਰ ਦੇ ਵਿੱਚ ਲੱਗਣੀ ਚਾਹੀਦੀ ਹੈ। ਕਈਆਂ ਨੇ ਮੈਨੂੰ ਫੋਨ ਕੀਤੇ, ਤੁਸੀਂ ਕੌਣ ਹੁੰਦੇ ਹੋ ਮੈਂ ਕਿਹਾ ਜੀ ਮੈਂ ਕੌਣ ਹੁੰਨਾ, ਜੇ ਤੁਸੀਂ ਅੱਤਵਾਦੀਆਂ ਦੀ ਫੋਟੋ ਲਾ ਸਕਦੇ ਹੋ ਅਜਾਇਬ ਘਰ ਦੇ ਵਿੱਚ, ਤਾਂ ਉਹ ਤਾਂ ਭਾਰਤ ਦੇ ਪ੍ਰਧਾਨ ਮੰਤਰੀ ਰਹੇ ਨੇ, ਉਹਨਾਂ ਦੀ ਫੋਟੋ ਲੱਗ ਸਕਦੀ ਹੈ। ਕੋਈ ਮਾੜਾ ਨਹੀਂ ਕੀਤਾ, ਪੰਜਾਬ ਨੂੰ ਬਹੁਤ ਕੁਝ ਦਿੱਤਾ ਉਹਨਾਂ ਨੇ ਪ੍ਰਧਾਨ ਮੰਤਰੀ ਹੋਣ ਦੇ ਨਾਤੇ। ਤੇ ਅੱਜ ਜਿਹੜੇ ਬੰਦੇ ਚੀਕਾਂ ਮਾਰਦੇ ਨੇ ਕਿ ਸਿੱਖਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਤੇ ਅੱਜ ਡਾਕਟਰ ਮਨਮੋਹਨ ਸਿੰਘ ਚੰਗੇ ਨੇ। ਮੈਂ ਉਹਨਾਂ ਨੂੰ ਪਹਿਲਾਂ ਵੀ ਚੰਗੇ ਕਿਹਾ ਸੀ, ਅੱਜ ਵੀ ਚੰਗੇ ਕਹਿਣਾ। ਪਰ ਉਦੋਂ ਤੁਸੀਂ ਕਹਿੰਦੇ ਸੀ ਕਿ ਇਹ ਤਾਂ ਕਾਂਗਰਸ ਦੇ ਲੀਡਰ ਹੋਏ ਨੇ, ਸਿੱਖ ਕੌਮ ਲਈ ਕੀ ਦੇਣਾ, ਉਦੋਂ ਚੀਕਾਂ ਕਿਉਂ ਮਾਰਦੇ ਸੀ? ਹਾਲਾਂਕਿ ਜਿਹੜਾ ਵੀ ਬੰਦਾ ਕੋਈ ਬਹੁਤ ਵੱਡੇ ਰੁਤਬੇ ਤੇ ਰਹਿ ਚੁੱਕਾ ਹੋਵੇ, ਸਿੱਖ ਹੋਵੇ, ਸਰਦਾਰ ਹੋਵੇ, ਤੇ ਉਹਨੂੰ ਮਾਣ ਸਤਿਕਾਰ ਜੇ ਰਾਸ਼ਟਰਪਤੀ ਵੱਲੋਂ ਮਿਲ ਜਾਂਦਾ ਹੈ, ਤਾਂ ਅਜਾਇਬ ਘਰ ਦੇ ਵਿੱਚ ਫੋਟੋ ਲੱਗ ਜਾਵੇ, ਕੋਈ ਵੱਡੀ ਗੱਲ ਨਹੀਂ। ਪਰ ਜਦੋਂ ਅਸੀਂ ਆਪਣੀ ਗੱਲ ਸਹੀ ਕਰਨੀ ਹੋਵੇ, ਉਦੋਂ ਸਾਡਾ ਕਹਿਣ ਦਾ ਢੰਗ ਕੋਈ ਹੋਰ ਹੁੰਦਾ ਹੈ। ਤੇ ਅੱਜ ਜਦੋਂ ਉਹਨਾਂ ਦੀ ਬਿਨਾਂ ਪੱਗ ਵਾਲੀ ਫੋਟੋ ਵਾਇਰਲ ਕਰਤੀ, ਅੱਜ ਸਾਨੂੰ ਬੜਾ ਹੇਜ ਜਾਗ ਗਿਆ। ਅੱਜ ਤੁਸੀਂ ਕਿਰਦਾਰ ਕੁਸ਼ੀ ਕਰਦੇ ਹੋ, ਇਹ ਹੋਣਾ ਨਹੀਂ ਚਾਹੀਦਾ ਸੀ, ਸਿੱਖਾਂ ਨਾਲ ਧੱਕਾ ਹੋ ਰਿਹਾ। ਮੈਂ ਤੇ ਬੇਨਤੀ ਕਰਨੀ ਹੈ, ਆਜ਼ਾਦੀ ਦਿਵਸ ਮਨਾਇਆ, ਇਹ ਤਕਰੀਬਨ ਇੱਕ ਦਿਨ ਪਹਿਲਾਂ ਦੀ ਗੱਲ ਹੀ ਹੈ। ਇਹ ਇਸ਼ੂ ਇਹੋ ਜਿਹੇ ਆਉਂਦੇ ਰਹਿੰਦੇ ਆ। ਬਹੁਤੇ ਲੋਕ ਭਾਰਤ ਵਿੱਚ ਉਹ ਨੇ ਜਿਹੜੇ ਕੋਈ ਨਾ ਕੋਈ ਇਹੋ ਜਿਹੀ ਭਸੂੜੀ ਪਾਈ ਰੱਖਦੇ ਆ ਵੀ ਇਹਨਾਂ ਨੂੰ ਚੈੱਕ ਕਰੀਏ, ਹੁਣ ਕੀ ਬੋਲਣਗੇ, ਪਹਿਲਾਂ ਕੀ ਬੋਲੇ ਨੇ, ਇਹ ਚੈੱਕ ਕਰਦੇ ਰਹਿੰਦੇ ਆ ਲੋਕ। ਪਰ ਇੱਕ ਗੱਲ ਦੱਸੋ ਵੀ ਜਿਹੜੇ ਬੰਦੇ ਥੋੜ੍ਹਾ ਸਮਾਂ ਪਹਿਲਾਂ ਡਾਕਟਰ ਮਨਮੋਹਨ ਸਿੰਘ ਨੂੰ ਕਾਂਗਰਸੀ ਕਾਂਗਰਸੀ ਕਹਿ ਕੇ ਇਨਸਲਟ ਕਰਦੇ ਸੀ, ਉਹਨਾਂ ਦੀ ਬੇਇੱਜ਼ਤੀ ਕਰਦੇ ਸੀ, ਤੇ ਅੱਜ ਕੇਵਲ ਜਿਹੜੀ ਸਿੱਖੀ ਹੈ ਉਹ ਪੱਗ ਵਿੱਚ ਵੜੀ ਹੋਈ ਹੈ। ਪੱਗ ਤਾਂ ਹੋਰਾਂ ਦੇ ਸਿਰ ਤੇ ਬੰਨ੍ਹੀ ਹੋਈ ਹੈ। ਜੇ ਇਹੀ ਪੱਗ ਕੇਪੀਐਸ ਗਿੱਲ ਦੇ ਸਿਰ ਤੇ ਹੁੰਦੀ, ਯਾਨੀ ਕਿ ਕੇਪੀਐਸ ਗਿੱਲ ਦੀ ਫੋਟੋ ਬਿਨਾਂ ਪੱਗ ਤੋਂ ਵਾਇਰਲ ਕੀਤੀ ਹੁੰਦੀ, ਫਿਰ ਤੁਸੀਂ ਰੌਲਾ ਪਾਉਂਦੇ? ਜਾਂ ਬਿਨਾਂ ਪੱਗ ਤੋਂ ਜਿਹੜੇ ਮੁੱਖ ਮੰਤਰੀ ਰਹੇ ਨੇ ਸਾਬਕਾ ਬੇਅੰਤ ਸਿੰਘ, ਉਹਨਾਂ ਦੀ ਫੋਟੋ ਵਾਇਰਲ ਕੀਤੀ ਹੁੰਦੀ ਬਿਨਾਂ ਪੱਗ ਤੋਂ, ਫਿਰ ਤੁਸੀਂ ਰੌਲਾ ਪਾਉਂਦੇ? ਤੁਸੀਂ ਉਹਨੂੰ ਬੁੱਚੜ ਕਹਿਣਾ ਸੀ। ਪੱਗ ਤਾਂ ਪੱਗ ਹੀ ਹੁੰਦੀ ਹੈ। ਤੇ ਅੱਜ ਡਾਕਟਰ ਮਨਮੋਹਨ ਸਿੰਘ ਦੀ ਫੋਟੋ ਵਾਇਰਲ ਹੁੰਦੀ ਹੈ ਬਿਨਾਂ ਪੱਗ ਤੋਂ, ਹੁਣ ਇਹ ਚੀਕਾਂ ਮਾਰਦੇ ਆ। ਜਦੋਂ ਇਹ ਮੁੱਦਾ ਉੱਠਿਆ ਕਿ ਉਹਨਾਂ ਦੀ ਫੋਟੋ ਅਜਾਇਬ ਘਰ ਵਿੱਚ ਲਾਈ ਜਾਵੇ, ਉਦੋਂ ਡਾਕਟਰ ਮਨਮੋਹਨ ਸਿੰਘ ਕਾਂਗਰਸੀ ਸੀ। ਜਿਵੇਂ ਹੁਣ ਸਿੱਧੂ ਮੂਸੇਵਾਲੇ ਦੇ ਪਿਓ ਨੂੰ ਟਰੋਲ ਕਰਦੇ ਨੇ ਕਿ ਉਹ ਤਾਂ ਜੀ ਜਮਾਂਦਰੂ ਕਾਂਗਰਸੀ ਨੇ। ਮਤਲਬ ਜੇ ਕੋਈ ਬੰਦਾ ਕਿਸੇ ਪਾਰਟੀ ਨਾਲ ਜੁੜਿਆ ਹੋਇਆ ਹੈ ਤਾਂ ਉਹਦੇ ਕਿਰਦਾਰ ਵੱਲ ਤੁਸੀਂ ਧਿਆਨ ਨਹੀਂ ਦੇਣਾ। ਕਾਂਗਰਸ ਦੇ ਵਿੱਚ ਕਿਹੜਾ ਸਿੱਖ ਹੈ ਨਹੀਂ ਗੇ, ਬੀਜੇਪੀ ਦੇ ਵਿੱਚ ਸਿੱਖ ਹੈਗੇ ਨੇ। ਸਿੱਖ ਤਾਂ ਸਾਰੀਆਂ ਪਾਰਟੀਆਂ ਵਿੱਚ ਹੈ, ਸਰਦਾਰ ਤਾਂ ਸਾਰੀਆਂ ਪਾਰਟੀਆਂ ਵਿੱਚ ਹੈ। ਤੁਸੀਂ ਇੱਕ ਬੰਦੇ ਦੇ ਕਿਰਦਾਰ ਦੀ ਗੱਲ ਕਰੋ ਨਾ। ਅਸੀਂ ਕਿਤੇ ਕਾਂਗਰਸ ਨਾਲ ਜੋੜਦੇ ਹਾਂ, ਕਿਤੇ ਕਿਸੇ ਏਜੰਸੀ ਨਾਲ ਜੋੜਦੇ ਹਾਂ। ਜਦੋਂ ਜਾਣੀ ਕਿ ਇਹਨਾਂ ਚੌਧਰੀਆਂ ਨੇ ਆਪਣੀ ਗੱਲ ਸਹੀ ਕਰਨੀ ਹੋਵੇ, ਉਦੋਂ ਕੁਝ ਵੀ ਹੋ ਜੇ, ਤੇ ਜਦੋਂ ਕੋਈ ਦੂਜਾ ਬੰਦਾ ਕਹੇ, ਉਦੋਂ ਇਹਨਾਂ ਨੇ ਉਹਨੂੰ ਗਾਲੀ ਗਲੋਚ ਕਰਨਾ ਹੁੰਦਾ। ਮੈਂ ਜਿਹੜੀ ਪ੍ਰਧਾਨ ਮੰਤਰੀ ਸਾਹਿਬ ਦੀ, ਡਾਕਟਰ ਮਨਮੋਹਨ ਸਿੰਘ ਦੀ ਜਿਹੜੀ ਪੱਗ ਤੋਂ ਬਿਨਾਂ ਫੋਟੋ ਵਾਇਰਲ ਹੋਈ ਹੈ, ਬਹੁਤ ਮੰਦਭਾਗੀ ਘਟਨਾ ਹੈ ਵੀ ਐਡੀ ਵੱਡੀ ਸ਼ਖਸੀਅਤ ਦੇ ਨਾਲ ਇਦਾਂ ਦਾ ਮਜ਼ਾਕ ਕਰਨਾ ਬਹੁਤ ਮਾੜੀ ਗੱਲ ਹੈ। ਜਿਹਨੇ ਵੀ ਫੋਟੋ ਵਾਇਰਲ ਕੀਤੀ ਹੈ, ਭਾਰਤ ਦਾ ਕਾਨੂੰਨ ਉਹਨੂੰ ਸਜ਼ਾ ਦੇਵੇ, ਉਹਨੂੰ ਅਰੈਸਟ ਕਰੇ ਤੇ ਉਹ ਮਾਫੀ ਮੰਗੇ, ਇਹ ਹੋਣਾ ਚਾਹੀਦਾ। ਪਰ ਜਦੋਂ ਤੁਸੀਂ ਨਾ ਕੋਈ ਇਹੋ ਜਿਹੀ ਗੱਲ ਹੁੰਦੀ ਹੈ, ਕੋਈ ਮਾਣ ਸਨਮਾਨ ਕਿਸੇ ਨੂੰ ਦੇਣਾ ਹੁੰਦਾ, ਤੁਸੀਂ ਉਦੋਂ ਵੀ ਧਿਆਨ ਕਰਿਆ ਕਰੋ। ਚਲੋ, ਮੈਂ ਸਾਰੀਆਂ ਗੱਲਾਂ ਇਹ ਕਰ ਦਿੱਤੀਆਂ, ਹੁਣ ਲਾਸਟ ਵਿੱਚ ਇੱਕ ਗੱਲ ਕਹਿਣੀ ਹੈ ਵੀ ਇਹ ਦੱਸੋ, ਡਾਕਟਰ ਮਨਮੋਹਨ ਸਿੰਘ ਨੇ ਜਦੋਂ ਉਹ ਭਾਰਤ ਦੇ ਪ੍ਰਧਾਨ ਮੰਤਰੀ ਰਹੇ ਨੇ 10 ਸਾਲ ਲਗਾਤਾਰ, ਵੀ ਉਦੋਂ ਕੌਮ ਦਾ ਜਾਂ ਪੰਜਾਬ ਦਾ ਉਹਨਾਂ ਨੇ ਮਾੜਾ ਕੀ ਕੀਤਾ, ਇਹ ਦੱਸਿਓ। ਜਦੋਂ ਇਮਾਨਦਾਰੀ ਲੀਡਰਾਂ ਦੀ ਸੂਚੀ ਵਿੱਚ ਆਉਂਦੇ ਨੇ ਨਾ, ਇਮਾਨਦਾਰ ਲੀਡਰਾਂ ਦੀ ਸੂਚੀ ਵਿੱਚ ਆਉਂਦੇ ਨੇ, ਤਾਂ ਸਭ ਤੋਂ ਪਹਿਲਾ ਨੰਬਰ ਜਿਹੜਾ ਭਾਰਤ ਵਿੱਚੋਂ ਹੈ, ਪੂਰੀ ਦੁਨੀਆ ਵਿੱਚੋਂ ਕਹਿ ਲਈਏ, ਉਹ ਡਾਕਟਰ ਮਨਮੋਹਨ ਸਿੰਘ ਦਾ ਆਉਂਦਾ। ਤੇ ਜਦੋਂ ਅਜਾਇਬ ਘਰ ਵਿੱਚ ਪੱਗ ਲਾਹੁਣ ਦੀ ਗੱਲ ਕੀਤੀ, ਉਦੋਂ ਸਾਡੇ ਚਲੂਣੇ ਲੜਦੇ ਸੀ। ਥੋੜ੍ਹਾ ਬਹੁਤਾ ਸ਼ਰਮ ਕਰ ਲਿਆ ਕਰੋ ਯਾਰ। ਜੇ ਕੋਈ ਬੰਦਾ ਵੱਡੇ ਅਹੁਦੇ ਤੇ ਰਹਿੰਦਾ ਹੈ, ਉਹ ਸਿੱਖ ਸਰਦਾਰ ਹੈ, ਜੇ ਉਹਨੂੰ ਗੁਰੂ ਘਰ ਦੇ ਵਿੱਚ ਕੋਈ ਮਾਣ ਸਨਮਾਨ ਮਿਲ ਜਾਵੇ ਤਾਂ ਕੋਈ ਮਾੜੀ ਗੱਲ ਨਹੀਂ। ਥੋੜ੍ਹਾ ਜਿਹਾ ਹਾਜ਼ਮਾ ਰੱਖ ਲਿਆ ਕਰੋ। ਔਰ ਜਿਸ ਬੰਦੇ ਨੇ ਇਹ ਘਿਨਾਉਣੀ ਹਰਕਤ ਕੀਤੀ ਹੈ, ਭਾਰਤੀ ਕਾਨੂੰਨ ਮੁਤਾਬਕ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਕੋਈ ਮੁੜ ਕੇ ਇਹੋ ਜਿਹਾ ਜਿਹੜਾ ਇਹ ਕਰਤੂਤ ਹੈ, ਘਿਨਾਉਣਾ ਕੰਮ ਹੈ, ਘਿਨਾਉਣੀ ਹਰਕਤ ਹੈ, ਕੋਈ ਨਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।